ਪੰਜਾਬ ਦੇ ਵਿੱਚ ਦਰਿਆ ਦੇ ਵਿੱਚ ਪਾਣੀ ਵੱਧਦਾ ਨਜ਼ਰ ਆ ਰਿਹਾ ਤੇ ਉੱਥੇ ਹੀ ਅੱਜ ਅਸੀਂ ਸਤਲੁਜ ਪੁਲ ਦੇ ਉੱਤੇ ਮੌਜੂਦ ਹਾਂ, ਜਿੱਥੇ ਕਿ ਲੋਕ ਬੇਖੌਫੀ ਦੇ ਨਾਲ ਉੱਥੇ ਮਸਤੀ ਮਾਰਦੇ ਨਜ਼ਰ ਆਉਂਦੇ ਨੇ ਤੇ ਉੱਥੇ ਹੀ ਅੱਜ ਪ੍ਰਸ਼ਾਸਨ ਦੇ ਵੱਲੋਂ ਅਵੇਅਰ ਕੀਤਾ ਜਾ ਰਿਹਾ ਲੋਕਾਂ ਨੂੰ, ਕਿਹਾ ਜਾ ਰਿਹਾ ਕਿ ਤੁਸੀਂ ਪੁਲਾਂ ਦੇ ਉੱਤੇ ਨਾ ਖੜੋ ਕਿਉਂਕਿ ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਸਰ, ਕਿਸ ਤਰ੍ਹਾਂ ਦੀ ਅਵੇਅਰਨੈਸ ਦਿੱਤੀ ਜਾ ਰਹੀ ਹੈ ਲੋਕਾਂ ਨੂੰ ਤੇ ਇੱਥੇ ਲੋਕਾਂ ਨੂੰ ਕਿਸ ਤਰ੍ਹਾਂ ਸੁਚਾਰੂ ਢੰਗ ਦੇ ਨਾਲ ਸੂਚਿਤ ਕੀਤਾ ਜਾ ਰਿਹਾ?
ਨਹੀਂ, ਇੱਥੇ ਜਿਹੜਾ ਅਸੀਂ ਸਾਡੀ ਫੋਰਸ ਲੱਗੀ ਹੋਈ ਹੈ ਫਿਲੌਰ ਵੱਲੋਂ, ਜਲੰਧਰ ਰੂਰਲ ਡਿਸਟ੍ਰਿਕਟ ਵੱਲੋਂ, ਉਹਦੇ ਵਿੱਚ ਜਿਹੜਾ ਰਾਹਗੀਰ ਜਾਂਦੇ ਉਹ ਕਿਹੜਾ ਫੋਟੋ ਖਿੱਚਣ ਵਾਸਤੇ ਜਾਂ ਵੀਡੀਓ ਬਣਾਉਣ ਵਾਸਤੇ ਇੱਥੇ ਰੁਕਦੇ ਨੇ। ਉਹਦੇ ਨਾਲ ਜਿਹੜਾ ਨੈਸ਼ਨਲ ਹਾਈਵੇ ਦੇ ਵਿੱਚ ਟ੍ਰੈਫਿਕ ਜਾਮ ਲੱਗਦਾ, ਉਹਨਾਂ ਨੂੰ ਹਟਾਉਣ ਵਾਸਤੇ ਅਸੀਂ ਉਹਨਾਂ ਨੂੰ ਮੁਨਾਸਬ ਹਦਾਇਤ ਦਿੰਦੇ ਹਾਂ ਵੀ ਇਸ ਤਰ੍ਹਾਂ ਨਾ ਕੀਤਾ ਜਾਵੇ।
ਅੱਛਾ ਸਰ, ਕਿੰਨੇ ਕੁ ਦੇਰ ਪੈਟਰੋਲਿੰਗ ਚੱਲਦੀ ਹੈ, ਕਿੰਨੇ ਕੁ ਘੰਟੇ ਘੰਟੇ ਬਾਅਦ ਜਿਹੜੀ ਕੀ ਹੈ ਪ੍ਰਸ਼ਾਸਨ?
ਸਾਡੀ ਇਹ ਜਿਹੜੀ ਹੈ 24 ਆਵਰ ਜਿਹੜੀ ਹੈ ਡਿਊਟੀ ਚੱਲ ਰਹੀ ਹੈਗੀ ਆ, ਐਮਰਜੈਂਸੀ ਚੱਲ ਰਹੀ ਹੈ ਹੜ੍ਹਾਂ ਦੇ ਕਰਕੇ, 24 ਆਵਰ ਡਿਊਟੀ ਹੈ ਸਾਡੀ।
ਅੱਛਾ ਸਰ, ਹੁਣ ਕੀ ਸਥਿਤੀ ਹੈ ਇਸ ਵਕਤ ਫਿਲੌਰ ਦੀ ਤੇ ਲੁਧਿਆਣੇ ਦੀ?
ਨਹੀਂ, ਇੱਧਰਲੇ ਏਰੀਆ ਸਾਡਾ ਜਿਹੜਾ ਹੈਗਾ ਫਿਲੌਰ ਸਬ ਡਿਵੀਜ਼ਨ ਦੇ ਵਿੱਚ ਸਾਡੇ ਆਲੋਵਾਲ ਪਿੰਡ ਪੈਂਦਾ, ਅੱਗੇ ਸਾਡਾ ਸੰਗਤਪੁਰ ਪਿੰਡ ਹੈਗਾ, ਉੱਥੇ ਥੋੜ੍ਹੀ ਧੁੱਸੀ ਬੰਨ੍ਹ ਨੂੰ ਢਾਲ ਆਈ ਸੀ, ਪਰ ਉਹ ਸਿਵਲ ਪ੍ਰਸ਼ਾਸਨ ਤੇ ਐਸਡੀਓ ਡਰੇਨਸ ਨਾਲ ਪ੍ਰਬੰਧ ਕਰਕੇ ਉਹਨੂੰ ਸਹੀ ਕਰ ਦਿੱਤਾ ਗਿਆ ਜੀ।
ਪੁਲਿਸ ਮਹਿਕਮੇ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ, ਕਿਸ ਤਰ੍ਹਾਂ ਦੀ ਸਹਾਇਤਾ ਕੀਤੀ ਜਾ ਰਹੀ ਪਿੰਡਾਂ ਵਿੱਚ ਜਾ ਕੇ?
ਸਾਡੀਆਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਨੇ 112 ਨੰਬਰ ਡਾਇਲ ਕਰਕੇ ਜਦੋਂ ਮਰਜ਼ੀ ਸੂਚਨਾ ਦਿੱਤੀ ਜਾਵੇ, ਉਹ ਉੱਥੇ ਮੁਨਾਸਬ ਸਾਡੀ ਫੋਰਸ ਜਿਹੜੀ ਅਵੇਲੇਬਲ ਹੁੰਦੀ ਹੈ ਤੇ ਸਿਵਲ ਪ੍ਰਸ਼ਾਸਨ ਨਾਲ ਉਹਨਾਂ ਦਾ ਤਾਲਮੇਲ ਕਰਕੇ ਉੱਥੇ ਮਦਦ ਕੀਤੀ ਜਾਂਦੀ ਹੈ।
ਬਹੁਤ ਬਹੁਤ ਧੰਨਵਾਦ ਸਰ। ਬਹੁਤ ਸੋ ਬਿਲਕੁਲ ਤੁਸੀਂ ਗੱਲਬਾਤ ਜਿਹੜੀ ਸੁਣੀ ਸਾਰੀ, ਜੇਕਰ ਤੁਸੀਂ ਵੀ ਇੱਥੇ ਆ ਰਹੇ ਹੋ, ਬੰਨਾਂ ਦੇ ਉੱਤੇ ਆ ਰਹੇ ਹੋ ਜਾਂ ਇੱਥੇ ਪੁਲ ਦੇ ਉੱਤੇ ਆ ਰਹੇ ਹੋ ਤਾਂ ਸਾਵਧਾਨੀ ਨਾਲ ਰਹੋ। ਉਹ ਦੇਖ ਸਕਦੇ ਹੋ ਇੱਕ ਵਿਅਕਤੀ ਜਿਹੜਾ ਕੀ ਹੈ ਕਿੱਦਾਂ ਢੋਲ ਲਾ ਕੇ ਖੜਾ ਵਾ ਕੰਧ ਦੇ ਨਾਲ, ਪੁਲ ਦੇ ਨਾਲ, ਤੇ ਕਿਤੇ ਨਾ ਕਿਤੇ ਜਾਨੀ ਨੁਕਸਾਨ ਵੀ ਜਿਹੜਾ ਕਿ ਉਸਦਾ ਹੋ ਸਕਦਾ ਵਾ। ਲੋਕ ਜਿਹੜੇ ਕੀ ਹੈ ਪਾਣੀ ਦਾ ਲੈਵਲ ਦੇ ਵਧਣ ਨੂੰ ਦੇਖਦੇ ਹੋਏ ਇੱਥੇ ਪਾਣੀ ਦਾ ਲੈਵਲ ਦੇਖਣ ਨੂੰ ਆ ਰਹੇ ਨੇ। ਲਗਾਤਾਰ ਜਿਹੜੇ ਕੀ ਹੈ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਇੱਥੇ ਸਮਝਾਇਆ ਜਾ, ਸਰ ਕਿਸ ਤਰ੍ਹਾਂ ਸਮਝਾਇਆ ਜਾ ਰਿਹਾ ਲੋਕਾਂ ਨੂੰ, ਕਿਸ ਤਰ੍ਹਾਂ ਅਵੇਅਰ ਕੀਤਾ ਜਾ ਰਿਹਾ?
ਉਹਨੂੰ ਸਮਝਾਇਆ ਜਾ ਰਿਹਾ ਵੀ ਹਾਂ ਵੀ ਇੱਥੇ ਰਸ਼ ਨਾ ਕਰੋ, ਰਸ਼ ਨਾਲ ਕੈਜੂਅਲਟੀ ਹੋ ਸਕਦੀ, ਕਿਉਂਕਿ ਹਾਈਵੇ ਹੈਗਾ ਇਹ, ਹਾਈਵੇ ਤੇ ਬਹੁਤ ਜ਼ਿਆਦਾ ਟ੍ਰੈਫਿਕ ਹੈਗੀ ਹੈ, ਲੇਕਿਨ ਫਿਰ ਵੀ ਰਾਹਗੀਰ ਜਿਹੜੇ ਉਹ ਸਮਝਦੇ ਨਹੀਂ ਤੇ ਪਿਆਰ ਨਾਲ ਸਮਝਾ ਕੇ ਜਾਣ।
ਬਿਲਕੁਲ ਪਿਆਰ ਦੇ ਨਾਲ ਬਿਲਕੁਲ ਸਮਝਾਇਆ ਜਾ ਰਿਹਾ। ਅਗਰ ਤੁਸੀਂ ਵੀ ਫਿਲੌਰ ਵੱਲੋਂ ਜਾ ਰਹੇ ਹੋ ਜਾਂ ਲੁਧਿਆਣੇ ਵੱਲ ਜਾ ਰਹੇ ਹੋ ਤਾਂ ਇਸ ਪੁਲ ਤੇ ਖੜ ਕੇ ਬਿਲਕੁਲ ਵੀ ਤਸਵੀਰਾਂ, ਵੀਡੀਓਆਂ ਵਗੈਰਾ ਨਾ ਬਣਾਓ ਕਿਉਂਕਿ ਤੁਹਾਡੇ ਲਈ ਇਹ ਖਤਰਨਾਕ ਹੋ ਸਕਦਾ ਵਾ, ਕਿਉਂਕਿ ਪਾਣੀ ਦਾ ਲੈਵਲ, ਪਾਣੀ ਦਾ ਪੱਧਰ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਜ਼ਿਆਦਾ ਵੱਧ ਗਿਆ, ਵੱਧਦਾ ਨਜ਼ਰ ਆ ਰਿਹਾ ਹੋਵੇਗਾ ਤੁਹਾਨੂੰ। ਸਪੀਡ ਤੁਸੀਂ ਦੇਖ ਸਕਦੇ ਹੋ ਪਾਣੀ ਦੀ ਕਿੰਨੀ ਕੁ ਜ਼ਿਆਦਾ ਸਪੀਡ ਹੋ ਰਹੀ ਹੈ। ਇਹ ਅਚਾਨਕ ਹੀ ਜਿਹੜੀ ਕਿ ਸਪੀਡ ਵੱਧ ਰਹੀ ਹੋਈ ਨਜ਼ਰ ਆ ਰਹੀ ਹੈ ਤੇ ਪਾਣੀ ਜਿਹੜੇ ਕੀ ਹੈ 1 ਲੱਖ ਕਿਊਸਿਕ ਹੋਰ ਪਿੱਛੋਂ ਦੀ ਜਿਹੜਾ ਛੱਡਣ ਦਾ ਅਨੁਮਾਨ ਦੱਸਿਆ ਜਾ ਰਿਹਾ ਹੈ। ਲਗਾਤਾਰ ਲੋਕਾਂ ਨੂੰ ਸੂਚਿਤ ਕੀਤਾ ਜਾ ਰਿਹਾ ਹੈ, ਤੁਸੀਂ ਇਸ ਪੁਲ ਦੇ ਉੱਤੇ ਖੜ ਕੇ ਆਪਣੀਆਂ ਫੋਟੋਆਂ, ਵੀਡੀਓਆਂ ਨਾ ਬਣਾਓ।
ਰਹਿਮ ਕरें ਵੀਰ, ਖਵਾਜਾ ਸਾਹਿਬ ਰਹਿਮ ਕਰਨ। ਮੈਂ ਤਾਂ ਕਹਿੰਦਾ ਖਵਾਜਾ ਸਾਹਿਬ ਰਹਿਮ ਕਰੋ, ਮੇਰੇ ਤਾਂ ਕਿਸਾਨ ਭਾਈਚਾਰੇ ਦਾ ਬਹੁਤ ਨੁਕਸਾਨ ਹੋ ਰਿਹਾ, ਮੇਰੇ ਪਿੰਡ ਵਾਸੀਆਂ ਦਾ ਵੀ ਨੁਕਸਾਨ ਹੋ ਰਿਹਾ, ਮੇਰੇ ਪਿੰਡ ਦੇ ਪਿੰਡ ਵੀ ਜਾ ਰਹੇ ਆ।
ਖੜ ਕੇ ਵੀਡੀਓ ਵਗੈਰਾ ਬਣਾਉਂਦੇ ਕਿਤੇ ਸਹੀ ਹੈ, ਗਲਤ ਹੈ?
ਨਹੀਂ, ਇਹ ਤਾਂ ਗਲਤ ਹੈ, ਸਰਾਸਰ ਗਲਤ ਹੈ ਜੀ, ਇਹ ਤਾਂ ਸਰਾਸਰ ਗਲਤ ਹੈ। ਬਾਈ ਚਾਂਸ ਪੁਲ ਪੁਰਾਣਾ ਹੈ, ਕਿਤੇ ਕੋਈ ਡਿੱਗ ਜਾਵੇ, ਕੋਈ ਬੱਚਾ ਡਿੱਗ ਜਾਵੇ, ਫਿਰ ਕੌਣ ਜ਼ਿੰਮੇਵਾਰ ਆ? ਔਰ ਚਲੋ ਪ੍ਰਸ਼ਾਸਨ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਆ, ਜਿਹੜਾ ਪ੍ਰਸ਼ਾਸਨ ਹੈ ਨਾਲ ਨਾਲ ਖੜੇ ਹੈ, ਨਾਲ ਨਾਲ ਸੇਫਟੀ 'ਚ ਪ੍ਰਸ਼ਾਸਨ ਖੜੇ ਹੈ। ਸਾਡੇ ਹੁਣੀ ਡੀਐਸਪੀ ਸਰ ਗਏ ਹੈ, ਹੁਣੀ ਐਸਐਸਓ ਸਾਹਿਬ ਗਏ ਹੈ। ਚਲੋ ਮੈਂ ਤਾਂ ਕਹਿੰਦੀ ਹਾਂ ਤੁਹਾਡੇ ਮੀਡੀਆ ਦੇ ਮਾਧਿਅਮ ਤੇ ਮੈਂ ਤਾਂ ਕਹਿੰਦੀ ਹਾਂ ਕਿ ਇਹ ਜਨ ਜਨ ਤੱਕ ਪਹੁੰਚੇ ਕਿ ਆਪਣੇ ਬੱਚੇ ਦੀ ਸੇਫਟੀ ਰੱਖੋ।
ਬਿਲਕੁਲ, ਜਿਹੜੀ ਇਹ ਪੰਜਾਬ ਦੇ ਉੱਤੇ ਆਫਤ ਆਈ ਹੈ, ਤੁਸੀਂ ਦੇਖ ਸਕਦੇ ਹੋ ਕਿ ਹੁਣੇ ਹੀ ਪੁਲਿਸ ਰਾਉਂਡ ਅਪ ਲਾ ਕੇ ਗਈ ਹੈ। ਉਹ ਦੇਖੋ ਕਿਸ ਤਰ੍ਹਾਂ ਵੀਡੀਓ ਬਣਾਉਂਦਾ ਨਜ਼ਰ ਆ ਰਿਹਾ ਹੈ ਨੌਜਵਾਨ।
ਇਹ ਸਰਾਸਰ ਗਲਤ ਹੈ ਜੀ, ਇਹ ਸਰਾਸਰ ਗਲਤ ਹੈ।
ਉਹ ਦੇਖੋ ਕਿਸ ਤਰ੍ਹਾਂ ਵੀਡੀਓ ਬਣਾਉਂਦਾ ਨਜ਼ਰ
ਚਾਹੀਦਾ ਨਹੀਂ, ਇਹ ਸਰਾਸਰ ਗਲਤ ਹੈ, ਵੀਡੀਓ ਬਣਾਉਣਾ ਬਹੁਤ ਖਤਰਨਾਕ ਹੈ।
ਪਾਣੀ ਦਾ ਲੈਵਲ ਤੁਸੀਂ ਦੇਖ ਸਕਦੇ ਹੋ ਕਿੰਨਾ ਕੁ ਹੈ।
ਬਾਈ ਚਾਂਸ ਰੱਬ ਨਾ ਕਰੇ ਕੋਈ ਪੁਲ ਟੁੱਟ ਕੇ ਡਿੱਗ ਜਾਵੇ, ਕੌਣ ਜ਼ਿੰਮੇਵਾਰ? ਕੋਈ ਬੱਚਾ ਕਿਤੇ ਡਿੱਗ ਜਾਵੇ, ਪੁਲ ਵੀ ਹੁੰਦਾ ਹੀ, ਪੁਲ ਦੇ ਹਾਲਤ ਦੇਖੋ ਕਿੱਦਾਂ ਦੇ ਹੋ ਰੱਖੇ ਆ।
ਪੁਲ ਦੇ ਹਾਲਾਤ ਵੀ ਖਸਤਾ ਹੋਏ ਪਏ ਨੇ, ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਆ, ਪੁਲ ਦੇ ਹਾਲਾਤ ਵੀ ਖਸਤਾ ਨੇ ਹਲੇ। ਪਿੱਛੇ ਇਹਨਾਂ ਨੂੰ ਕੀਤਾ ਜਾ ਰਿਹਾ ਹੈ ਤੇ ਤੁਸੀਂ ਵੀ ਜੇਕਰ ਇੱਥੇ ਫਿਲੌਰ ਵੱਲ ਆ ਰਹੇ ਹੋ ਜਾਂ ਲੁਧਿਆਣੇ ਵੱਲ ਆ ਰਹੇ ਹੋ ਤਾਂ ਇਸ ਪੁਲ ਦੇ ਉੱਤੇ ਨਾ ਖੜੋ, ਕਿਉਂਕਿ ਇਹ ਅਸੁਰੱਖਿਅਤ ਪੁਲ ਹੈ, ਕਿਉਂਕਿ ਪਾਣੀ ਦਾ ਲੈਵਲ ਵੱਧਦੇ ਹੋਏ ਤੁਹਾਨੂੰ ਕੋਈ ਵੀ ਜਿਹੜੀ ਕੀ ਹੈ ਖਤਰੇ ਦੀ ਘੰਟੀ ਜਿਹੜੀ ਕੀ ਹੈ ਕਦੋਂ ਵੀ ਵੱਜ ਸਕਦੀ ਹੈ ਤੇ ਤੁਸੀਂ ਆਪਣਾ ਘਰੇ ਬੈਠੇ ਸਾਵਧਾਨੀ ਨਾਲ ਰਹੋ। ਕਿਤੇ ਨਾ ਕਿਤੇ ਪੁਲਿਸ ਲਗਾਤਾਰ ਇੱਥੇ ਰਾਉਂਡ ਅਪ ਲਾਉਂਦੀ ਨਜ਼ਰ ਆ ਰਹੀ, 24 ਘੰਟੇ ਜਿਹੜੀ ਕੀ ਹੈ ਗਸ਼ਤ ਪੁਲਿਸ ਦੀ ਲਗਾਤਾਰ ਜਾਰੀ ਹੈ ਤੇ ਇਸ ਪੁਲ ਦੇ ਉੱਤੇ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਇਸ ਪੁਲ ਦੇ ਉੱਤੇ ਨਾ ਖੜਿਆ ਜਾਵੇ, ਨਾ ਵੀਡੀਓ ਬਣਾਈ ਜਾਵੇ, ਤੁਹਾਡੇ ਲਈ ਹੀ ਸੁਰੱਖਿਅਤ ਹੋਵੇਗਾ। ਜੁੜੇ ਹੋ Ludhiana Live ਦੇ ਨਾਲ, ਸੰਜਨਾ ਜੰਪ ਰਿਪੋਰਟ, ਧੰਨਵਾਦ।